ਪ੍ਰਭਾਤ ਮੋਟਰ Putlighar ਤੇ ਆਪਾਂ ਅ, ਜਿਹੜੇ ਮੌਜੂਦ ਹੈ ਇਸ ਵਕਤ ਉਹਨਾਂ ਦੇ ਸਟੋਰ ਦੇ ਉੱਤੇ, ਰੈਸ- ਆਪਣਾ ਏਜੰਸੀ ਤੇ। ਤਾਂ ਹਰ ਵਾਰੀ ਜਿਹੜਾ ਫੈਸਟੀਵਲ ਤੇ ਕੁਝ ਨਵੇਂ ਖਾਸ ਲੈ ਕੇ ਤੋਹਫੇ ਹਾਜ਼ਰ ਹੁੰਦੇ ਨੇ, ਗੱਡੀਆਂ ਹਰ ਵਾਰੀ ਲੈ ਕੇ ਹਾਜ਼ਰ ਹੁੰਦੇ ਵੱਖ-ਵੱਖ ਤਰ੍ਹਾਂ ਦੀਆਂ। ਤਾਂ ਸਾਡੇ ਨਾਲ ਜੀਐਮ ਨੇ ਵਿਸ਼ਾਲ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਸ ਵਾਰ ਅ, ਦੀਵਾਲੀ ਦੇ ਉੱਤੇ ਖਾਸ ਤੋਹਫਾ ਜਿਹੜਾ ਲੋਕਾਂ ਦੇ ਲਈ ਲੈ ਕੇ ਆਏ। ਪਹਿਲਾਂ ਤਾਂ ਵਿਸ਼ਾਲ ਜੀ, ਨਿਊਜ਼ ਹੈਡਲਾਈਨ ਟੂਡੇ ਤੁਹਾਡਾ ਬਹੁਤ ਬਹੁਤ ਸਵਾਗਤ।
Welcome sir, Parbhat T V S ਤੁਹਾਡਾ ਸਾਰਿਆਂ ਨੂੰ ਬਹੁਤ ਬਹੁਤ welcome ਕਰਦਾ ਜੀ। ਜੀ ਮੈਂ ਵਿਸ਼ਾਲ, ਜੀਐਮ Parbhat T V S ਤੋਂ। ਜਿੱਦਾਂ ਤੁਸੀਂ ਜਾਣਦੇ ਹੋਵੋਗੇ ਕਿ ਬੜਾ ਪੁਰਾਣਾ ਨਾਮ ਹੈ ਜੀ Parbhat T V S, ਬੜੇ ਕਸਟਮਰ ਜੁੜੇ ਹੋਏ ਆ ਸਾਡੇ ਨਾਲ, ਤੁਸੀਂ ਵੀ ਕਾਫੀ ਪੁਰਾਣੇ ਸਾਡੇ ਨਾਲ ਜੁੜੇ ਹੋਏ ਹੋ ਜੀ। ਤੁਹਾਨੂੰ ਦੱਸਣਾ ਚਾਹੂੰਗਾ ਸਰ ਕਿ ਇਸ ਵਾਰੀ ਆਪਾਂ G S T ਦੀ ਕਟੌਤੀ ਦੇ ਨਾਲ ਕਾਫੀ ਜ਼ਿਆਦਾ ਜਿਹੜੇ ਮਾਰਕੀਟ ਦੇ ਪ੍ਰਾਈਸ ਆ, ਉਹ ਡਿੱਗਣੇ ਹੋਏ ਆ, ਠੀਕ ਹੈ ਜੀ। ਜਿੱਦਾਂ ਕਿ ਸਕੂਟਰੀ ਦੇ ਵਿੱਚ, ਸਕੂਟਰ ਦੇ ਵਿੱਚ, ਜੁਪੀਟਰ ਦੇ ਵਿੱਚ ਇੱਕ ਸੌ ਤੇਰਾਂ ਸੀਸੀ ਦੇ ਵਿੱਚ ਕਾਫੀ ਆਪਣਾ ਰੇਟ ਦੀ ਕਟੌਤੀ ਹੋਈ ਜੇ। ਜਿੱਦਾਂ ਛੇ ਹਜ਼ਾਰ ਤੋਂ ਲੈ ਕੇ ਅਠਾਰਾਂ ਵੀਹ ਹਜ਼ਾਰ ਤੱਕ ਦੇ ਆਪਾਂ ਤੁਹਾਨੂੰ ਜਿਹੜੇ ਆਪਣਾ ਜੇ ਛੇ ਹਜ਼ਾਰ ਤੋਂ ਅਠਾਰਾਂ ਹਜ਼ਾਰ ਤੱਕ ਦੀ ਬੈਲੈਂਸ ਜਿਹੜਾ ਕਟੌਤ ਕੀਤਾ ਹੈ ਜੇ। ਇਹਦੇ ਵਿੱਚ ਤੁਹਾਨੂੰ ਆਪਾਂ ਨਾਲ ਆਪਣਾ ਸੇਲ ਦੇ ਵਿੱਚ ਵੀ ਵਧੀਆ ਚੀਜ਼ਾਂ ਦੇਵਾਂਗੇ। ਜਿੱਦਾਂ ਆਪਣੇ ਕੋਲ ਇਲੈਕਟ੍ਰਿਕ ਸਕੂਟਰ ਵੀ ਅਵੇਲੇਬਲ ਹੈਗੇ ਨੇ T V S ਦੇ, ਠੀਕ ਹੈ ਜੀ। ਉਹਦੇ ਵਿੱਚ ਵੀ ਆਪਾਂ ਕੈਸ਼ਬੈਕ ਦੇ ਰਹੇ ਹਾਂ ਪੱਚੀ ਸੌ ਰੁਪਏ ਦਾ ਕੰਪਨੀ ਵੱਲੋਂ, ਠੀਕ ਹੈ ਜੀ। ਇਸ ਤੋਂ ਇਲਾਵਾ ਸਰ, ਬੂਟ ਸਪੇਸ ਕਾਫੀ ਵਧੀਆ ਜੀ, ਠੀਕ ਹੈ ਜੀ। ਸਕੂਟਰੀ ਜੰਮ ਕੇ ਚੱਲਦੀ ਆ, ਬੜੇ ਵਧੀਆ ਫੀਚਰਸ ਨੇ, ਡਿਜੀਟਲ ਮੀਟਰ ਆ, ਠੀਕ ਹੈ ਜੀ। ਡਿਸਕ ਬ੍ਰੇਕ ਵੀ ਅਵੇਲੇਬਲ ਆ ਨਾਲ, ਠੀਕ ਹੈ ਜੀ। ਵੱਖਰੇ ਵੱਖਰੇ ਕਲਰਸ ਆਉਂਦੇ ਨੇ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਇੱਕ ਬੇਨਤੀ ਹੈ ਜੀ, ਰਿਕੁਐਸਟ ਆ ਕਿ ਤੁਸੀਂ ਸਾਰੇ ਇੱਕ ਵਾਰੀ ਵਿਜ਼ਿਟ ਕਰੋ। ਤੁਹਾਨੂੰ ਹਰ ਵਿਜ਼ਿਟ ਦੇ ਵਿੱਚ ਨਾਲ ਇੱਕ ਗਿਫਟ ਹੈਂਪਰ ਕੋਈ ਨਾ ਕੋਈ ਵਧੀਆ ਤਰੀਕੇ ਦਾ ਤੁਹਾਨੂੰ ਦਿੱਤਾ ਜਾਊਗਾ, ਗਿਫਟ ਵਾਊਚਰਸ ਦਿੱਤੇ ਜਾਣਗੇ। ਮੈਂ ਤੁਹਾਨੂੰ ਇਹੀ ਕਹਿਣਾ ਚਾਹੂੰਗਾ ਕਿ ਸਾਰੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ।
ਵਿਸ਼ਾਲ ਜੀ, ਜਿਸ ਤਰ੍ਹਾਂ ਦੀਵਾਲੀ ਤੇ ਪ੍ਰਭਾਤ ਅ, ਏਜੰਸੀ ਵੱਲੋਂ ਜਿਹੜਾ ਖਾਸ ਤੋਹਫੇ ਵੀ ਲਿਆਂਦੇ ਜਾਂਦੇ, ਇਸ ਵਾਰ ਨਵੇਂ ਮਾਡਲ ਵੀ ਆਏ ਨੇ। ਮੈਂ ਚਾਹੁੰਦਾ ਕਿ ਜਿਹੜੇ ਦਰਸ਼ਕ ਦੇਖ ਰਹੇ ਨੇ ਅੰਮ੍ਰਿਤਸਰ ਦੇ, ਅ, ਅੱਗੇ ਵੀ ਇੱਥੋਂ ਪਰਚੇਸਿੰਗ ਤੁਹਾਡੇ ਕਰਦੇ, ਕਾਫੀ ਪੁਰਾਣੀ ਏਜੰਸੀ ਹੈ, ਤੇ ਇਸ ਵਾਰ ਜਿਹੜਾ ਦੀਵਾਲੀ ਦੇ ਉੱਤੇ ਕੀ ਖਾਸ ਤੋਹਫਾ ਲੋਕਾਂ ਲਈ ਲੈ ਕੇ ਆਏ ਤੇ ਕੀ ਉਹਦੀ ਛੋਟ ਹੈ, ਕੀ ਖਾਸੀਅਤ ਦੇ ਰਹੇ ਨੇ?
ਹਾਂਜੀ, ਹਾਂਜੀ। ਜੀ ਜੀ ਜੀ। ਤੋਹਫੇ ਸਰ ਆਪਾਂ ਐਕਸਚੇਂਜ ਬੋਨਸ ਦੇਵਾਂਗੇ ਜੀ। ਜਿੱਦਾਂ ਗੱਡੀ ਕੋਈ ਪੁਰਾਣੀ ਲੈ ਕੇ ਆ ਰਿਹਾ, ਉਹਨੂੰ ਕਾਫੀ ਵਧੀਆ ਐਕਸਚੇਂਜ ਬੋਨਸ ਦੇਵਾਂਗੇ, ਪਲੱਸ ਨਾਲ ਉਹਨੂੰ ਗਿਫਟ ਵੀ ਦੇਵਾਂਗੇ ਜੀ। ਹਰ ਗੱਡੀ ਦੇ ਨਾਲ ਇੱਕ ਗਿਫਟ ਵਧੀਆ ਵਧੀਆ ਲੈਵਲ ਦਾ ਗਿਫਟ ਹੋਏਗਾ ਜੀ, ਕੋਈ ਛੋਟਾ ਮੋਟਾ ਗਿਫਟ ਨਹੀਂ, ਵਧੀਆ ਲੈਵਲ ਦੀ ਗਿਫਟ ਦੇਵਾਂਗੇ। ਬਾਕੀ ਜੋ ਵੀ ਸਾਡੇ ਕੋਲ ਜਿੰਨਾ ਡਿਸਕਾਊਂਟ ਹੁੰਦਾ, ਵੱਧ ਤੋਂ ਵੱਧ ਵਧੀਆ ਲੈਵਲ 'ਤੇ ਕਰਕੇ ਉਹਨੂੰ ਆਪਾਂ ਕਸਟਮਰ ਨੂੰ ਮੈਚੁਰ ਕਰਨਾ ਜੀ, ਠੀਕ ਹੈ ਜੀ। ਕਿਸੇ ਨੂੰ ਵੀ ਆਪਾਂ ਖਾਲੀ ਹੱਥ ਨਹੀਂ ਜਾਣ ਦੇਣਾ, ਜਿਹੜਾ ਆਏਗਾ ਗੱਡੀ ਲੈ ਕੇ ਜਾਏਗਾ ਜੀ, ਠੀਕ ਹੈ ਜੀ।
ਮੈਂ ਚਾਹੁੰਦਾ ਕੋਈ ਗੱਡੀ ਦੇ ਜਿਸ ਤਰ੍ਹਾਂ ਮਾਡਲ ਹੈਗੇ ਨੇ, ਅਸੀਂ ਸਾਰੀ ਰਿਕਾਰਡਿੰਗਸ ਵੀ ਕੀਤੀਆਂ ਨੇ ਤੁਹਾਡੇ ਮੋਟਰਸਾਈਕਲ ਕਨਵੈਂਸਿਸ ਦੀਆਂ, ਤੇ ਮੈਂ ਚਾਹੁੰਦਾ ਕਿ ਉਹਨਾਂ ਤੇ ਕੋਈ ਡਿਸਕਾਊਂਟ ਹੈ ਜਾਂ ਕੁਛ ਉਹਦੀ ਕੁਆਲਿਟੀ ਹੈ ਜਿਹੜੀ ਇਸ ਵਾਰ ਜਿਹੜੀ ਕੋਈ ਕਸਟਮਰਾਂ ਵੱਲੋਂ ਜ਼ਿਆਦਾ ਲਾਈਕ ਕੀਤੀ ਜਾ ਰਹੀ ਹੈ, ਜਾਂ ਕੋਈ ਨਵਾਂ ਜਿਹੜਾ ਮਾਡਲ ਆਇਆ ਕਿਹੜਾ ਲੋਕਾਂ ਵੱਲੋਂ ਜ਼ਿਆਦਾ ਪਸੰਦ ਕੀਤਾ ਜਾ ਰਿਹਾ।
ਜੀ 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 ਸਰ, ਸਾਡੇ ਵਿੱਚ ਇੱਕ T V S ਦਾ ਇੱਕ ਸੌ ਤੇਰਾਂ ਦਾ S X C model ਆਉਂਦਾ ਜੀ, ਠੀਕ ਹੈ ਜੀ। ਉਹਦਾ ਡਿਜੀਟਲ ਮੀਟਰ ਹੁੰਦਾ, ਠੀਕ ਹੈ ਜੀ, ਪਲੱਸ ਉਹਦੇ ਨਾਲ ਅੱਗੇ ਫਰੰਟ 'ਤੇ ਲਾਈਟ ਆਉਂਦੀ ਹੈ, ਕਸਟਮਰ ਨੂੰ ਬਹੁਤ ਵਧੀਆ ਲੱਗਦੀ ਹੈ। ਜਿੱਦਾਂ ਬੂਟ ਸਪੇਸ ਆ ਡਿੱਕੀ ਦੀ, ਉਹ ਵੀ ਕਾਫੀ ਜ਼ਿਆਦਾ ਅਟਰੈਕਟਿਵ ਹੈਗੀ ਹੈ। ਜਿੰਨਾ ਮਰਜ਼ੀ ਸਮਾਨ ਰੱਖ ਲਓ, ਸਟੂਡੈਂਟ ਲਈ, ਪੇਰੈਂਟਸ ਲਈ, ਹਰ ਜਿਹੜਾ ਏਜ ਦਾ ਬੰਦਾ ਉਹਨੂੰ ਲਾਈਕ ਕਰਦਾ ਜੀ, ਠੀਕ ਹੈ ਜੀ। ਇਸ ਤੋਂ ਇਲਾਵਾ ਆਪਣੇ ਕੋਲ ਬਾਈਕ ਸੈਗਮੈਂਟ ਆਉਂਦਾ, ਉਹਦੇ ਵਿੱਚ ਐਵਰੇਜ ਦਾ ਵੀ।
ਮੈਂ ਕਹਿੰਦਾ ਕਿ ਉਹ ਕਨਵੈਂਸ ਦੇ ਲਾਗੇ ਜਾ ਕੇ ਆਪਾਂ ਦਰਸ਼ਕ ਜਿਹੜੇ ਦੇਖ ਰਹੇ ਉਹਨਾਂ ਨੂੰ ਦਿਖਾਈਏ, ਤੁਸੀਂ ਦੱਸੋ ਉਹਦੇ ਬਾਰੇ ਕਿਹੜੀ 'ਚ ਹੈਗੀ ਆ ਕੁਆਲਿਟੀ, ਜਿਹੜਾ ਮਟੀਰੀਅਲ ਕੋਈ।
ਹਾਂਜੀ ਹਾਂਜੀ
ਤਾਂ ਵੇਖ ਸਕਦੇ ਹੋ ਕਿ ਇਸ ਵਕਤ ਜਿਹੜੇ ਨਾਲ ਸਾਨੂੰ ਦਿਖਾ ਰਹੇ ਨੇ ਮੈਨੇਜਰ ਜਿਹੜੇ ਵਿਸ਼ਾਲ ਜੀ, ਤੇ ਨਾਲ ਕੁਆਲਿਟੀ ਜੋ ਵੀ ਹੈ, ਜੋ ਇਹਦਾ ਖਾਸੀਅਤ ਹੈ, ਤੁਹਾਡੇ ਨਾਲ ਨਿਊਜ਼ ਹੈਡਲਾਈਨ ਟੂਡੇ ਦੇ ਮਾਧਿਅਮ ਰਾਹੀਂ ਜਿਹੜੀਆਂ ਤਸਵੀਰਾਂ ਸਾਂਝੀਆਂ ਕਰਦੇ ਪਏ, ਤੇ ਜੋ ਉਹਦੀ ਖਾਸੀਅਤ ਹੈ ਤਾਂ ਜੋ ਉਹਦੀ ਪ੍ਰਾਈਜ਼ ਵੀ ਹੈ ਜਾਂ ਕੋਈ ਡਿਸਕਾਊਂਟ ਵੀ ਹੈ ਫੈਸਟੀਵਲ ਨੂੰ ਲੈ ਕੇ, ਤਾਂ ਉਹ ਵੀ ਗੱਲਬਾਤ ਕਰਾਂਗੇ। ਤਾਂ ਕੀ ਵਿਸ਼ਾਲ ਜੀ ਦੀ ਜਾਣ
ਜੀ ਸਰ, ਇੱਕ ਸੌ ਤੇਰਾਂ ਸੀਸੀ ਹੈ ਜੀ, ਠੀਕ ਹੈ ਜੀ। ਇਹਦੇ ਵਿੱਚ ਆਪਣਾ ਬੂਟ ਸਪੇਸ ਵੀ ਮੈਂ ਤੁਹਾਨੂੰ ਹੁਣੇ ਚੈੱਕ ਕਰਵਾ ਦਿੰਦਾ ਜੀ। ਇਹ ਲਾਈਟ ਇਹਦੇ ਨਾਲ ਆਉਂਦੀ ਜੀ, ਫੋਰ ਇੰਡੀਕੇਟਰਸ ਪਾਰਕਿੰਗ ਵਾਲੇ, first time in India scooter ਦੇ ਵਿੱਚ ਪਹਿਲੀ ਵਾਰੀ ਆਇਆ ਜੀ, ਠੀਕ ਹੈ ਜੀ। ਇਹ ਵੀ ਨਾਲ ਅਵੇਲੇਬਲ ਜੀ, ਵਾਈਟ ਲਾਈਟ ਹੁੰਦੀ ਹੈ ਫਰੰਟ 'ਤੇ, ਠੀਕ ਹੈ ਜੀ। ਐਵਰੇਜ ਕਾਫੀ ਵਧੀਆ ਦੀ, ਪੰਜਾਹ ਪਲੱਸ ਐਵਰੇਜ ਆਉਂਦੀ ਹੈ। ਬਾਕੀ ਤੁਹਾਨੂੰ ਬੂਟ ਸਪੇਸ ਚੈੱਕ ਕਰਨਾ ਨਾਲ। ਲੋ ਸਰ, ਬੂਟ ਕਾਫੀ ਵੱਡਾ ਬੂਟ ਸਪੇਸ ਆ ਇਹਦੇ ਵਿੱਚ, ਠੀਕ ਹੈ ਜੀ। ਇਸ ਤੋਂ ਇਲਾਵਾ ਸਰ, ਇਹਦੇ ਵਿੱਚ ਆਪਣੇ ਕੋਲ ਕਲਰ ਸਭ ਕਾਫੀ ਅਵੇਲੇਬਲ ਹੁੰਦੇ ਆ, ਜਿੱਦਾਂ ਇੱਕ ਆਹ ਡੌਨ ਕਲਰ ਅਵੇਲੇਬਲ ਹੈ ਇਹਦੇ ਵਿੱਚ, ਠੀਕ ਹੈ ਜੀ। ਇੱਕ ਆਪਣੇ ਕੋਲ ਕੋਪਰ ਕਲਰ ਹੁੰਦਾ, ਉਹ ਵੀ ਅਵੇਲੇਬਲ ਹੈ ਜੀ। ਇਹ ਅਲੋਏ ਵੀਲ ਵਾਲੇ ਮਾਡਲ ਵੀ ਆਉਂਦੇ ਨੇ ਸਾਰੇ ਇੱਦਾਂ ਹੀ ਸਰ, ਹਰ ਆਪਣੇ ਸੈਗਮੈਂਟ ਦੇ ਵਿੱਚ ਅਲੱਗ-ਅਲੱਗ।
ਜਿਹੜਾ ਮੋਟਰਸਾਈਕਲ ਹੈ ਜੋ ਦੇਖ ਸਕਦੇ ਹੋ ਕਿ ਅਲੋਏ ਵੀਲ ਹੈ ਤੇ ਡਿਸਕ ਬ੍ਰੇਕ ਹੈ, ਤੇ ਇਹ ਵੀ ਜਾਣਾਂਗੇ ਇਹਦਾ ਵਿਸ਼ਾਲ ਜੀ ਕੀ ਸਾਰੀ ਜਾਣਕਾਰੀ,
ਸਰ, ਇਹ ਰੇਡਰ ਜੀ ਇੱਕ ਸੌ ਪੱਚੀ ਸੀਸੀ, ਠੀਕ ਹੈ ਜੀ। ਇਹਦੇ ਵਿੱਚ ਫਰੰਟ ਡਿਸਕ ਆਉਂਦੀ ਜੇ, ਠੀਕ ਹੈ ਜੀ। ਕਲਰ ਕਾਫੀ ਅਵੇਲੇਬਲ ਹੈਗੇ ਨਾਲ ਇਹਦੇ। ਇਹਦੇ ਵਿੱਚ ਸਰ ਆਪਣੀ ਕਨੈਕਟੀਵਿਟੀ ਆ ਜਾਂਦੀ ਬਲੂਟੁੱਥ ਦੀ, ਮੀਟਰ ਸਾਰਾ ਡਿਜੀਟਲ ਆ ਜਾਂਦਾ ਜੀ। ਡਬਲ ਸੀਟ, ਸਿੰਗਲ ਸੀਟ ਦੋਨਾਂ ਦੇ ਵਿੱਚ ਅਵੇਲੇਬਲ ਹੁੰਦਾ ਜੀ, ਠੀਕ ਹੈ ਜੀ। ਇਹਦੀ ਐਵਰੇਜ ਵੀ ਕਾਫੀ ਵਧੀਆ ਹੈ, ਚਾਲੀ ਪੰਜਾਹ ਦੇ ਨੀਅਰ ਅਬਾਊਟ the average on road ਰਹੂਗੀ। ਜਿਹੜਾ ਬੰਦਾ ਮੀ- ਆਪਣਾ ਫੀਲਡ 'ਚ ਕੰਮ ਕਰਦਾ, ਉਹਦੇ ਲਈ ਵੀ ਬਹੁਤ ਵਧੀਆ। ਜਿਹੜਾ ਮੁੰਡਾ ਕਾਲਜ ਲਈ ਜਾਂ ਕਿਸੇ ਹੋਰ ਪਰਪਸ ਲਈ ਯੂਜ਼ ਕਰਨਾ ਚਾਹੁੰਦਾ, ਉਹ ਵੀ ਇਹਨੂੰ ਯੂਜ਼ ਕਰਦਾ ਸਰ।
ਇਹਦੀ ਕੋਸਟ ਕੀ ਹੈ?
ਸਰ, ਇਹਦੀ ਕੋਸਟ ਇੱਕ ਲੱਖ ਦੇ ਨੀਅਰ ਅਬਾਊਟ ਹੈਗੀ ਹੈ, ਬਾਕੀ ਆਪਾਂ ਡਿਸਕਲੋਜ਼ ਨਹੀਂ ਕਰਾਂਗੇ। ਜਦੋਂ ਕਸਟਮਰ ਆਊਗਾ, ਉਹਨੂੰ ਬੜੇ ਵਧੀਆ ਡੀਲ ਦਿੱਤੀ ਜਾਊਗੀ। ਕਸਟਮਰ ਆਪ ਕਹੇਗਾ ਕਿ ਯੈਸ, ਤੁਸੀਂ ਡੀਲ ਕੀਤਾ ਵਧੀਆ ਤਰੀਕੇ ਨਾਲ, ਵਧੀਆ ਡੀਲ ਦੇਵਾਂਗੇ ਸਰ।
ਜਿੰਨੀ ਵੀ ਕਨਵੈਂਸਿਸ ਤੁਸੀਂ ਲਗਾਈਆਂ ਤੇ ਸਭ ਤੇ ਡਿਸਕਾਊਂਟ ਹੈ?
ਸਭ ਤੇ ਡਿਸਕਾਊਂਟ ਹੈ ਜੀ, ਵੱਡੇ ਡਿਸਕਾਊਂਟ ਹੈ, ਛੋਟੇ ਨਹੀਂ ਹੈਗੇ ਸਰ, ਵੱਡੇ ਵਾਲੇ ਡਿਸਕਾਊਂਟ ਦੇਵਾਂਗੇ। ਠੀਕ ਹੈ ਜੀ। ਕਸਟਮਰ ਨੂੰ ਬੇਨਤੀ ਹੈ ਜੀ, ਸਾਰੇ ਇੱਕ ਵਾਰੀ ਵਿਜ਼ਿਟ ਕਰੋ। ਦੀਵਾਲੀ ਦੇ ਆਪਣਾ ਜਿਹੜਾ ਡ੍ਰੀਮ ਬਾਈਕ ਆ, ਡ੍ਰੀਮ ਸਕੂਟਰ ਆ, ਉਹ ਤੁਸੀਂ ਪਰਚੇਜ਼ ਕਰੋ Parbhat T V S ਤੋਂ ਜੀ। Parbhat T V S ਤੁਹਾਡਾ ਜਾਣਾ ਮਾਨਿਆ ਇੱਕ ਬ੍ਰਾਂਡ ਆ ਬਹੁਤ ਤਗੜਾ। ਉੱਥੇ ਵਿਜ਼ਿਟ ਕਰੋ, ਵਿਜ਼ਿਟ ਕਰੋ, ਗੱਡੀ ਪਰਚੇਜ਼ ਕਰੋ ਤੇ ਹਰ ਗਿਫਟ ਤਾਂ ਹਰ ਹਰ ਗੱਡੀ ਦੇ ਨਾਲ ਤੁਹਾਨੂੰ ਇੱਕ ਗਿਫਟ ਜ਼ਰੂਰ ਦਿੱਤਾ ਜਾਊਗਾ। ਠੀਕ ਹੈ ਜੀ। ਜੋ ਵੀ ਸਾਡੇ ਵੱਲੋਂ ਇੱਕ ਬੈਸਟ ਪ੍ਰਾਈਜ਼ ਆ ਆਪਣੇ ਕਸਟਮਰ ਲਈ, ਉਹਨੂੰ ਬੈਸਟ ਡੀਲ ਦੇ ਨਾਲ ਕਲੋਜ਼ ਕੀਤਾ ਜਾਊਗਾ। ਠੀਕ ਹੈ ਜੀ। ਸਾਰਿਆਂ ਨੇ ਆਉਣਾ। ਹੈਪੀ ਦੀਵਾਲੀ ਸਾਡੇ ਵੱਲੋਂ ਤੇ ਸਾਡੀ ਪ੍ਰਭਾਤ ਦੀ team.
G M Prabhat motor agency Putlighar ਤੋਂ, ਜਿਨ੍ਹਾਂ ਆਪਣੇ ਵਿਚਾਰ ਸਾਂਝੇ ਕੀਤੇ।
Thank you.
ਤਾਂ ਜਿਸ ਤਰ੍ਹਾਂ ਤਿਉਹਾਰ ਹੈ, ਲੋਕਾਂ ਵੱਲੋਂ ਖਰੀਦ ਪਰਚੇਸ ਕੀਤੀ ਜਾਂਦੀ ਹੈ, ਤਾਂ ਜਿਹੜੇ ਮੋਟਰਸਾਈਕਲ ਲੈਣ ਦੇ ਚਾਹਵਾਨ ਨੇ ਤਾਂ ਜਾਂ ਐਕਟਿਵਾ ਲੈਣ ਦੇ ਚਾਹਵਾਨ ਹੈ, ਉਹਨਾਂ ਨਾਲ ਉਹਨਾਂ ਆਪਣੇ ਵਿਚਾਰ ਤੇ ਜਿਹੜੀਆਂ ਜੋ ਸਕੀਮਾਂ ਸਹੂਲਤਾਂ ਵੀ ਉਹਨਾਂ ਨੂੰ ਤਾਂ ਹੀ ਉਹਨਾਂ ਵੱਲੋਂ ਦਿੱਤੀਆਂ ਜਾਣਗੀਆਂ ਜਦੋਂ ਇਹ ਇੱਥੇ ਆ ਕੇ ਉਹ ਕੋਈ ਕਨਵੈਂਸ ਪਰਚੇਸ ਕਰਨਗੇ ਜਾਂ ਉਹਦੀ ਜਾਣਕਾਰੀ ਪ੍ਰਾਪਤ ਕਰਨਗੇ, ਤਾਂ ਹੀ ਉਹਨਾਂ ਨੂੰ ਪਤਾ ਲੱਗੇਗਾ। ਤਾਂ ਫਿਰ ਹੋਰ ਕਿਸੇ ਨਵੀਂ ਅਪਡੇਟ ਨਾਲ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤੁਸੀਂ ਬਣੇ ਰਹੋ ਨਿਊਜ਼ ਹੈਡਲਾਈਨ ਟੂਡੇ ਦੇ ਨਾਲ।